7 ਜੁਲਾਈ ਦਿਨ ਐਤਵਾਰ ਤੋਂ ਲਾਪਤਾ ਚੱਲਿਆ ਰਹੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਅਲੀਪੁਰ ਸੰਦਲ ਦੇ 12 ਸਾਲ ਦਾ ਬੱਚਾ ਜਸਕੀਰਤ ਸਿੰਘ ਅਮਲੋਹ ਪੁਲਿਸ ਨੂੰ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੋਂ ਮਿਲਿਆ। ਸੋ ਪੁਲਿਸ ਅਨੁਸਾਰ ਇਹ ਬੱਚਾ ਘਰ ਬਿਨਾਂ ਦੱਸੇ ਅੰਮ੍ਰਿਤਸਰ ਮੱਥਾ ਟੇਕਣ ਦੇ ਲਈ ਚਲਾ ਗਿਆ ਸੀ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਥਾਣਾ ਮੁਖੀ ਅਮਲੋਹ ਸਬ ਇੰਸਪੈਕਟਰ ਬਲਵੀਰ ਸਿੰਘ ਨੇ ਦੱਸਿਆ ਕਿ ਬੀਤੀ 7 ਜੁਲਾਈ ਦਿਨ ਐਤਵਾਰ ਉਹਨਾਂ ਦੇ ਕੋਲ ਪਿੰਡ ਅਲੀਪੁਰ ਸੰਦਲ ਤੋਂ ਆਏ ਪਰਵਿੰਦਰ ਸਿੰਘ ਨਾਮਕ ਵਿਅਕਤੀ ਨੇ ਦੱਸਿਆ ਕਿ ਉਸ ਦਾ ਲੜਕਾ ਜਸਕੀਰਤ 7 ਜੁਲਾਈ ਨੂੰ ਗਿਆ ਸੀ, ਜੋ ਕਿ ਘਰ ਵਾਪਸ ਨਹੀਂ ਆਇਆ। ਸਬ ਇੰਸਪੈਕਟਰ ਬਲਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਬੱਚੇ ਦੀਆਂ ਫੋਟੋਆਂ ਨੂੰ ਸ਼ੇਅਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅੰਮ੍ਰਿਤਸਰ ਹਰਿਮੰਦਰ ਸਾਹਿਬ ਦੀ ਚੌਂਕੀ ਦੇ ਵੱਲੋਂ ਉਹਨਾਂ ਨੂੰ ਸੂਚਿਤ ਕੀਤਾ ਗਿਆ ਕਿ ਇਹ ਬੱਚਾ ਹਰਿਮੰਦਰ ਸਾਹਿਬ ਵਿਖੇ ਲੰਗਰ ਦੇ ਘਰ ਦੇ ਵਿੱਚ ਸੇਵਾ ਕਰਦਾ ਹੈ। ਜਿਸ ਤੋਂ ਬਾਅਦ ਉਹਨਾਂ ਦੇ ਬੱਚਿਆਂ ਦੇ ਮਾਪੇ ਨੇ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਇਸ ਦੀ ਫੋਟੋ ਦਿਖਾਈ, ਜਿਸ ਤੋਂ ਬਾਅਦ ਅਮਲੋਹ ਪੁਲਿਸ ਦੇ ਵੱਲੋਂ ਬੱਚਾ ਅੰਮ੍ਰਿਤਸਰ ਤੋਂ ਲਿਆ ਕੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ।
ਤਰੀਕ ਨੂੰ ਮਤਲਬ ਵੀ ਦਿਨ ਐਤਵਾਰ ਸੀ, ਖੇਡ ਰਿਹਾ ਸੀਗਾ। ਖੇਡਦੇ ਖੇਡਦੇ ਪਤਾ ਨਹੀਂ ਕੀ ਮਨ 'ਚ ਆਇਆ ਇਹਦੇ, ਜਿਵੇਂ ਉਹਨੂੰ ਪੁੱਛ ਕੇ ਪਤਾ ਲੱਗਿਆ ਇਹ ਦਰਬਾਰ ਸਾਹਿਬ ਵਗ ਗਿਆ ਸੀ। ਪਰ ਸਾਨੂੰ ਇੰਨਾ ਨਾ ਕਿਸੇ ਨੂੰ ਦੱਸ ਕੇ ਨਹੀਂ ਗਿਆ, ਇਸ ਕਰਕੇ ਅਸੀਂ ਲੱਭਦੇ ਭਾਲਦੇ ਰਹੇ, ਦਰਖਾਸਤ ਵੀ ਲਿਖਾਈ, ਸਾਰਾ ਕੁਛ ਕਰਿਆ। ਪੁਲਿਸ ਕਾਰਵਾਈ ਵਧੀਆ ਹੋਈ ਜਾਣੀ ਕਿ ਉਹਦੇ ਵਿੱਚ ਸਾਨੂੰ ਇਹਨਾਂ ਨੂੰ ਗਾਹਾਂ ਤੇ ਗਾਹਾਂ ਪਤਾ ਲੱਗਿਆ ਨਾ, ਫੋਨ ਵੀ ਆਇਆ ਦਰਬਾਰ ਸਾਹਿਬ ਤੋਂ, ਫਿਰ ਇਨਕੁਆਰੀ ਗਾਹਾਂ ਗਈ। ਇਹ ਸਾਰਾ ਨਾਲ ਗਏ ਸੀਗੇ ਆਪਣੇ ਜਿਹਨਾਂ ਸਰ।
ਕਿੰਨੇ ਕੁ ਸਾਲ ਦੀ ਉਮਰ ਦਾ ਬੱਚਾ ਹੈ?
12 ਕੁ ਸਾਲ ਦਾ ਬੱਚਾ ਜੀ, 11ਵੀਂ ਸਾਲ।
ਤੇ ਘਰੇ ਕੁਛ ਦੱਸ ਕੇ ਨਹੀਂ ਗਿਆ ਫਿਰ?
ਨਹੀਂ, ਕੁਛ ਨਹੀਂ ਦੱਸ ਕੇ ਗਿਆ ਵੀਰੇ। ਇਹ ਦਰਬਾਰ ਸਾਹਿਬ ਤੋਂ ਮਿਲਿਆ ਜੀ।
ਅੱਛਾ, ਕਿੰਨੇ ਦਿਨ ਬਾਅਦ ਮਿਲੇ?
ਇਹ ਕਰੀਬਨ ਹਫ਼ਤੇ ਮਗਰੋਂ ਮਿਲਿਆ ਜੀ, 7-8।
ਨਾਲ ਗੱਲ ਕੀਤੀ, ਅਸੀਂ ਨਾਲ ਗੱਲ ਕੀਤੀ ਕਿ ਉਹ ਬੱਚਾ ਸੀ 12 ਸਾਲ।
ਠੀਕ ਹੈ।
ਅਸੀਂ ਇਹਦੀ ਦੇਖ ਲਈ 137 2 ਚ, ਜਿਵੇਂ ਪਹਿਲਾਂ 365 ਹੁੰਦਾ ਸੀ ਉਹਦੇ ਤੇ ਮੇਰਾ ਹੁੰਦਾ, ਤਫਤੀਸ਼ੀ ਦਾ ਹੁੰਦਾ, ਮੁਨਸ਼ੀ ਦਾ ਹੁੰਦਾ ਸਾਡੇ। ਫਿਰ ਮੈਂ ਹਰਮੰਦਰ ਸਾਹਿਬ, ਮੇਰੇ ਨਾਲ ਦਾ ਮੁੰਡਾ ਉੱਥੇ ਲੱਗਿਆ, ਚੌਕੀ 'ਚ ਲੱਗੀ ਹੋਈ। ਅਸੀਂ ਉਹਨਾਂ ਨੂੰ ਹੋਰ ਮੁੰਡਾ ਸਾਡੇ ਮੁਲਾਜ਼ਮ ਹੈ ਸੀ, ਉਹਦਾ ਫਾਦਰ ਮੁੰਡੇ ਦਾ, ਉਹਨੂੰ ਫੋਨ ਆਇਆ ਵੀ ਯਾਰ ਇਹਨਾਂ ਦਾ ਮੁੰਡਾ ਹੈਗਾ, ਇਹ ਕੱਲ੍ਹ ਸ਼ਾਮੀ ਲਿਆਂਦਾ ਸੀਗਾ। ਫਿਰ ਇਹਨੂੰ ਲਿਆਉਣ ਤੋਂ ਬਾਅਦ ਅਸੀਂ ਫਿਰ ਇਹਨੂੰ ਜਿਹੜਾ ਸਾਡੀ ਤੋਂ CWC ਇੱਕ ਚਾਈਲਡ ਵੈਲਫੇਅਰ ਕਮੇਟੀ ਆ, ਉਹਦੇ ਪੇਸ਼ ਕੀਤਾ, ਜੋ ਇਹਨੂੰ ਪੇਸ਼ ਕਰਕੇ ਤਾਂ ਮਾਤਾ ਪਿਤਾ ਦੇ ਹਵਾਲੇ ਕਰ ਰਹੇ ਸੀ। ਠੀਕ ਹੈ, ਉਹਦਾ ਪਰਚਾ ਅਸੀਂ ਦੇਖਦੇ ਹਾਂ।